ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਫੇਰ ਬਾਈ ਰਾਜ ਕੋਲੇ ਆਏ, ਪਿੰਡ ਸਹਿਣਾ ਜੀ, ਗੱਲਬਾਤ ਕਰਾਵਾਂਗੇ। ਇੱਕ ਝੋਟੀ ਸੂਣ ਵਾਲੀ ਆ, ਗੱਭਣ ਆ, ਚੰਗੇ ਮਿਲਕ ਰਿਕਾਰਡ ਵਾਲੀ, ਤੇ ਦੋ ਸੂਈਆਂ ਸਵਾਈਆਂ ਜੀ ਚੰਗੀਆਂ। ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਵੀਰ ਜੀ।
ਹੋਰ ਬੂਟੇ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਰਾਜ।
ਸਤਿ ਸ੍ਰੀ ਅਕਾਲ ਬੂਟੇ, ਹੋਰ ਠੀਕ ਠਾਕ ਆ?
ਹੋਰ ਠੀਕ ਠਾਕ ਆ ਵੀਰੇ?
ਵਧੀਆ ਵੀਰੇ, ਵਧੀਆ, ਓਕੇ ਆ ਜਮਾ।
ਓਕੇ, ਸਿਹਤਾਂ ਠੀਕ ਆ?
ਹਾਂ, ਸਾਰਾ ਓਕੇ ਆ ਵੀਰੇ।
ਤੇ ਰਾਜ ਨੰਬਰ ਬੋਲੋ ਵੀਰੇ।
ਨੰਬਰ ਵੀਰੇ 98763 47016।
98763 47 16।
47016।
ਤੇ ਰਾਜ ਉਹਦੇ ਵਾਲੀਆਂ ਝੋਟੀਆਂ ਨੇ ਆਪਾਂ ਚਾਰ ਪਾਈਆਂ, ਪੰਜ ਪਾਈਆਂ ਸੀ, ਬਹਿ ਗਈਆਂ?
ਹਾਂ, ਉੱਤੇ ਆਪਾਂ ਚਾਰ ਪਾਈਆਂ ਸੀ ਮੈਨੂੰ ਲੱਗਦਾ ਬੂਟੇ, ਪੰਜ।
ਪੰਜ ਪਾਈਆਂ ਸੀ ਨਾ।
ਹਾਂ ਹਾਂ ਵੀਰੇ, ਹੋ ਗਿਆ।
ਹੋ ਗਿਆ ਕੰਮ?
ਇੱਕ ਝੋਟੀ ਕਿ ਅੱਜ ਜਾਂਦੀ ਆ, ਉਹ ਸਿਰੇ ਤੇ ਖੜੀ ਆ।
ਅੱਛਾ, ਉਹ ਖੜੀ ਹੈ ਜਿਹੜੀ, ਉਹ ਬੇਕੀ ਖੜੀ ਆ ਹਨਾ।
ਹਾਂ, ਉਹ ਵਿਕੀ ਵੀ ਆ, ਬਿਆਨਾ ਆਇਆ ਵਾ, ਪੇਮੈਂਟ ਖਾਤੇ ਚਾਹੀਦੀ ਆ।
ਪੇਮੈਂਟ ਆ ਗਈ? ਠੀਕ ਆ ਵੀਰੇ। ਤੇ ਦੂਜੇ ਸਭ ਬਹਿ ਗਏ?
ਸਾਰੇ ਸੇਲ ਹੋ ਗਏ ਵੀਰੇ, ਘੰਟੇ ਦੋ ਘੰਟਿਆਂ 'ਚ ਹੀ ਹੋ ਗਏ।
ਠੀਕ ਆ ਵੀਰੇ, ਠੀਕ ਆ ਵੀਰੇ। ਤੇ ਪਿੰਡ ਬੋਲੀ ਵੀਰੇ।
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਆਪਾਂ ਨੂੰ, ਨੇੜੇ ਪੱਖੋ ਕੈਂਚੀਆਂ ਤੇ ਭਦੌੜ ਰਹਿ ਜਾਂਦਾ, ਤਹਿਸੀਲ ਤਪਾ ਆਪਾਂ ਨੂੰ।
ਹੂੰ ਹੂੰ ਠੀਕ ਆ ਵੀਰੇ, ਠੀਕ ਆ ਵੀਰੇ। ਤੇ ਰਾਜ ਕਿੰਨੇ ਜਾਨਵਰ ਦਿਖਾਉਣੇ ਅੱਜ ਵੀਰੇ?
ਅੱਜ ਵੀਰੇ ਤਿੰਨ ਦਿਖਾਵਾਂਗੇ। ਆਹ ਤਾਂ ਝੋਟੀ ਤੜਕੇ ਸਵੇਰੀ ਸੂਈ ਆ 4-5 ਵਜੇ, ਉਹ ਗੱਭਣ ਆ ਝੋਟੀ।
ਅੱਛਾ ਅੱਛਾ ਅੱਛਾ, ਠੀਕ ਆ।
ਇੱਕ ਝੋਟੀ ਥੱਲੇ 11-12 ਕਿਲੋ ਦੁੱਧ ਤਿਆਰ ਆ, ਰੈਡੀ ਦਾ ਜਮਾ, 11 ਲੀਟਰ ਡੱਬੇ ਲਾ ਕੇ ਦੇਵਾਂਗੇ ਬਾਹਰ।
ਤਿੰਨ ਆ ਜਾਨ ਰੈਡੀ ਦਾ। ਠੀਕ ਆ, ਠੀਕ ਆ ਜੀ। ਤੇ ਰਾਜ ਚੱਲ ਆਪਾਂ ਗੱਲ ਸੁਣੋ ਹੁਣ ਮੇਰੀ, ਪਹਿਲੇ ਨੰਬਰ ਆਈ ਦੀ ਗੱਲ ਕੀ?
ਪਹਿਲੇ ਇਹ ਤਿੰਨੇ ਵੀਰੇ ਉਧਰੋਂ ਆਈਆਂ ਨੇ, ਉਧਰਲੀਆਂ ਹਰਿਆਣੇ ਨਾਲ।
ਠੀਕ ਆ, ਤਿੰਨੇ। ਉਹਦਾ ਹੁਣ ਲੋਕਾਂ ਨੂੰ ਪਤਾ ਹੀ ਆ ਹਨਾ ਵੀ ਕਿੱਥੋਂ ਲਿਆਉਣੇ ਆਪਾਂ ਮਾਲ।
ਹਾਂ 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 ਹਾਂ।
ਤੇ ਰਾਜ ਕੀ ਡਿਟੇਲ ਆ ਵੀਰੇ ਇਹਦੀ?
ਡੇਲ ਵੀਰੇ ਮਗਰ ਇਹਦੇ ਹੈਗਾ ਕੱਟਾ, ਜੇਰ ਜੂਰ ਰੋਕੇ ਆ, ਚਵਾਈ ਇੱਕ ਨੰਬਰ ਆ।
ਹੂੰ ਹੂੰ ਚਵਾਈ ਇੱਕ ਨੰਬਰ ਆ।
ਹਾਂ, 14 ਕਿਲੋ ਮਾਲਕਾਂ ਨੇ ਚੋਣ ਦਾ।
ਕਿੰਨਾ ਬੋਲਾ ਕੱਢਿਆ ਤੜਕੇ?
ਅੱਜ ਵੀਰੇ ਕੱਢਤਾ ਹੋਊ 3.5 ਲੀਟਰ।
3.5 ਲੀਟਰ। ਤੇ ਮਗਰ ਕੀ ਆ ਗਿਆ?
ਹਾਂ, ਮਗਰ ਕੱਟਾ ਵੀਰੇ।
ਮਗਰ ਕੱਟਾ। ਕਿੰਨਾ ਦੁੱਧ ਕੱਢ ਦੂਗੀ ਰਾਜ ਹਾਈਐਸਟ?
ਹਾਂ, ਦੁੱਧ ਵੀਰੇ 14 ਕਿਲੋ ਮੰਨ ਕੇ ਲੈ ਜੇ ਖਰਾ।
ਖੋਲੋ ਜੀ।
ਹਾਂ,
ਓਕੇ। ਤੇ ਬਾਕੀ ਦਾ ਸੂਆ ਕਿਹੜਾ ਆ ਗਿਆ?
ਸੂਆ ਵੀਰੇ ਦੂਜਾ।
ਦੂਜਾ ਰੇ ਨਾਲ ਹਨਾ। ਕੱਦ ਕਾਠ ਦੀ ਤਾਂ ਲੋੜ ਹੀ ਨਹੀਂ ਦੱਸਣ ਦੀ ਹਨਾ, ਅੱਜ ਸਾਰੀਆਂ ਵੱਡੇ ਸਾਈਜ਼ਾਂ ਦੀਆਂ ਝੋਟੀਆਂ।
ਹਾਂ ਰੇ, ਵੱਡੀ ਸਾਈਜ਼ ਐਡੀਆਂ ਝੋਟੀਆਂ ਨਹੀਂ ਨਿਕਲਦੀਆਂ।
ਠੀਕ ਆ ਵੀਰੇ, ਲੈ ਚੱਲ ਵੀਰੇ ਰਾਜੂ।
ਅਗਲਾ ਕਹਿ ਦਿੰਦਾ ਵੀ ਯਾਰ ਕੱਲੀ ਕਹਿਣ ਦੀ ਗੱਲ ਨਹੀਂ, ਦਿਖਾਵੇ ਆ।
ਠੀਕ ਆ। ਆਹ ਦੇਖੋ ਬਾਕੀ ਦਾ ਲੇਵਾ ਦੇਖੋ ਤੁਸੀਂ, ਆਹ ਬੱਚਾ ਦੇਖੋ ਜੀ, ਕਰੋ ਚੈੱਕ ਜੀ। ਤੇ ਫਸ ਫਸ ਤੁਰਦੀ ਆ, ਤੋਰੋ ਜੀ। ਆਹ ਦੇਖੋ ਪਿੱਠ ਪੁੜਾ ਵੀ ਆਪਾਂ 2.5 ਫੁੱਟ 2.75 ਫੁੱਟ ਚੌੜਾ ਕਹਿ ਸਕਦੇ ਹਾਂ ਹਨਾ ਰਾਜ।
ਮੈਂ ਕਹਿੰਦਾ ਵੱਡੀ ਬੁੱਢੀ ਤੇ ਜਾਨ ਦਾ ਅੰਤ ਹੀ ਨਹੀਂ ਕੋਈ।
ਓਕੇ ਓਕੇ ਓਕੇ, ਲੈ ਚੱਲ ਗਾਂ ਇਹਨੂੰ।
ਕੱਦ ਵਜਨ ਵਾਲੀ ਝੋਟੀ ਆ ਲੇਵੇ ਨਾਲ,
ਆਹ ਦੇਖੋ ਜੀ ਕੁਆਲਿਟੀ ਫੁੱਲ ਤੇ ਕੱਲਾ ਕੱਲਾ ਸਪੇਸ ਤੇ ਥਣ ਲੱਗਿਆ ਪੀੜ੍ਹੀ ਦੇ ਪਾਵਿਆਂ ਨੂੰ। ਲੈ ਚਲੋ ਜੀ, ਕਰੋ ਜੀ ਚੈੱਕ। ਤੇ ਬਾਕੀ ਆ ਰਾਜ ਬਰੀਕੀਆਂ ਬਹੁਤ ਆ ਹਨਾ।
ਬਰੀਕੀ ਤਾਂ ਬਈ ਅੰਤ ਹੀ ਨਹੀਂ ਕੋਈ।
ਠੀਕ ਆ ਜੀ, ਲੋੜ ਹੀ ਨਹੀਂ ਉਹਦਾ ਦੱਸਣ ਦੀ।
ਸਿੰਘ ਸੁੰਗ ਸਿੱਪੀ ਵਾਲਾ ਲੱਗਿਆ ਹੋਇਆ ਝੋਟੀ, ਚੌੜੀ 3-2.5 ਫੁੱਟ ਚੌੜੀ ਆ ਉੱਤੋਂ, ਦੁੱਧ ਵਾਲੇ ਬਰੀਕ ਹਾਸਲ
ਤੇ ਬਾਕੀ ਦਾ ਦੁੱਧ ਵਾਲੇ ਭਾਂਡੇ ਆ ਹਨਾ ਥੱਲੇ। ਓਕੇ ਓਕੇ, ਆਹ ਦੇਖੋ ਜੀ, ਆਹ ਦੇਖੋ ਲੇਵਾ ਕਰੋ ਚੈੱਕ ਤੁਸੀਂ। ਥਣ ਤੁਹਾਨੂੰ ਕਰਾਈਏ ਚੈੱਕ। ਬੱਚਾ ਛੱਡ ਪੁੱਤ ਇਹ ਥੱਲੇ। ਆਹ ਦੇਖੋ ਜੀ ਬੱਚਾ ਦੇਖੋ।
ਬੱਚਾ ਛੱਡ ਦੇ,
ਤੇ ਧਾਰਾਂ ਤੁਹਾਨੂੰ ਕਰਾਉਣੇ ਆ ਚੈੱਕ, ਵੱਡੇ ਸਾਈਜ਼ ਦੀ ਹੈ ਜੀ, ਛੋਟੀ ਨਾ ਮੰਨ ਕੇ ਆਇਓ। ਤੇ ਮੁੱਲ ਵੀਡੀਓ ਦੇ ਵਿੱਚ ਹੀ ਹੋਣਗੇ ਜਮਾਂ ਜਾਇਜ਼।
ਤਾਜ਼ੀ ਆ ਸੂਈ ਸਵਾਈ, ਕਿਸੇ ਗੱਲ ਦੀ ਦਿੱਕਤ ਨਹੀਂ।
ਠੀਕ ਆ ਜੀ, ਬੱਚਾ ਛੱਡੋ ਜੀ। ਤੇ ਬਾਕੀ ਦਾ
ਆਪਾਂ 18 ਨਹੀਂ ਕਹਿੰਦੇ, 17 ਨਹੀਂ, 14 ਕਿਲੋ ਦੁੱਧ ਮੰਨ ਕੇ ਲੈ ਜੇ, ਖਰਾ ਦੇ ਦੂ।
ਵੱਧ ਹੀ ਦੇ ਦੂ ਵੀਰੇ ਦੁੱਧ ਤਾਂ।
ਹਾਂ,
ਆਹ ਦੇਖੋ ਜੀ, ਦੇਖੋ ਵੀਰੋ ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ।
ਦੁੱਧ ਪਾ ਦੇ ਦੁੱਧ।
ਬੱਚਾ ਦੁੱਧ ਪਾ ਵੀਰ।
ਹਲੋ ਬਾ ਕਰਦੇ ਵੀਰੇ, ਇਹਦਾ ਮੂਹਰੇ ਹਜੇ ਤਾਂ ਤਾਜੀ ਸੂਈ ਵੀ ਆ, ਘਰ ਇਹਦੇ ਮੂਹਰੇ ਮਾਰ ਕੇ ਧਾਰਾਂ ਧੂਰਾਂ। ਆਹ ਦੇਖੋ ਝੋਟੀ ਪਸਮਾ ਚ ਆ ਗਈ ਹੈ ਜੀ। ਮਾਰੋ ਰਾਜ ਧਾਰਾਂ ਮਾਰ ਦਿਓ ਵੀਰੇ, ਆਪਣੀ ਵੀਡੀਓ ਥੋੜੀ ਲੰਮੀ ਹੁੰਦੀ ਆ।
ਕੋਈ ਨਾ ਕੋਈ ਨਾ।
ਆਹ ਦੇਖੋ ਜੀ, ਕਰਾਇਓ ਚੈੱਕ।
ਚੋਣ ਚਾਣ ਭਾਵੇਂ ਜਵਾਕ ਚੋਲੇ, ਐਨੀ ਖਰੀ ਚਵਾਈ ਲੈ।
ਨਹੀਂ ਉਹਦਾ ਤੁਹਾਡੀ ਸਿਫਤ ਆ ਜੀ। ਓਕੇ, ਆਹ ਦੇਖੋ ਜੀ, ਥੱਲੇ ਤਾਂ ਜਾਂਦੀਆਂ ਫੁੱਟ ਫੁੱਟ 2-2 ਫੁੱਟ ਧਾਰਾਂ ਦੂਰ ਹਨਾ।
ਹਾਂ, ਚੋਣ ਚਾਣ ਦਾ ਕੋਈ ਅੰਤ ਹੀ ਨਹੀਂ ਲੈ, ਜਵਾਕ ਚੋਈ ਜਾਵੇ ਭਾਵੇਂ ਦੀ।
ਠੀਕ ਆ।
ਲੈ ਖਰੀ ਐਨੀ ਜਮਾ, ਜਾਣੀ ਕਿ ਤੜਕੋ ਵੀ ਲੈ ਬੌਲਾ ਜਮਾ।
ਓਕੇ ਜੀ। ਉਹ ਤਾਂ ਵੀਰੇ ਬੌਲਾ ਤੇ ਜੇਰ ਪੈ ਗਈ ਸੱਚ।
ਜੇਰ ਜੂਰ ਡਨ ਵੀਰੇ, ਓਕੇ ਆ ਜਮਾ।
ਆਹ ਦੇਖ ਬੌਲਾ ਜੀ।
ਬਾਹਲੀ ਖਰੀ ਚੋਣ ਜਵਾਕ ਇੱਕ ਨੰਬਰ।
ਓਕੇ, ਬਸ ਉੱਠ ਖੜ ਰਾਜ।
14 ਕਿਲੋ ਦੁੱਧ ਮੰਨ ਕੇ ਲੈ ਲੈ ਯਾਰ ਕੋਈ।
ਠੀਕ, ਉੱਠ ਖੜੋ ਰਾਜ।
ਆਪਾਂ 16 ਨਹੀਂ ਕਹਿੰਦੇ, 17 ਨਹੀਂ ਕਹਿੰਦੇ, 14 ਦੀ ਆਪਣੀ ਗਾਰੰਟੀ ਹੋਊ।
ਠੀਕ ਆ ਵੀਰੇ।
ਭਾਵੇਂ ਦੀ ਅਗਲਾ ਆਨਲਾਈਨ ਮੰਗਾ ਲੇ। ਹੋਰ ਦੱਸ।
ਤੇ ਰਾਜ ਜਿਹੜੇ ਅੱਗੇ ਪਸ਼ੂ ਵਿਕਦੇ ਆਪਾਂ ਧਾਰਾਂ ਮਾਰ ਕੇ ਦਿਖਾਉਣੇ ਨੇ, ਉਹ ਕਿਵੇਂ ਜਾਂਦੇ ਆ ਫਿਰ?
ਉਹ ਸਾਰੇ ਆਨਲਾਈਨ ਗਏ ਆ ਬਈ, ਹੁਣ ਡੇਰਾ ਬਸੀ ਗਈ ਵੀ ਆ ਗੱਡੀ, ਜੋੜਾ ਛੱਡਣਾ।
ਅੱਛਾ, ਕੱਲ ਵਾਲੀ ਛੱਡਣ। ਠੀਕ।
ਹਾਂ, ਤੇ ਇਹਦੇ ਪੈਸੇ ਵੀਰੇ 1,17,000 ਆ ਲੈਣ ਦੇਣ ਬਾ, ਆਪਾਂ ਕਰਦੇ ਲੈਣ ਦੇਣੀ ਹੁੰਦੇ ਆ, ਐ ਨਹੀਂ ਵੀ ਇੱਕ 30 ਮੰਗ ਲਓ, 35 ਮੰਗ ਲਓ, 40 ਮੰਗ ਲਓ।
ਤੇ ਇਹਦੇ ਪੈਸੇ? ਠੀਕ ਆ। ਤੇ ਮਾਨਤਾਨ ਹੋ ਜੂ। ਬਾਕੀ ਤੁਹਾਨੂੰ ਫੇਰ ਦੱਸ ਦਈਏ ਵੱਡੇ ਸਾਈਜ਼ ਦੀ ਝੋਟੀ ਆ ਜੀ।
ਚੈੱਕ ਕਰਾ ਦੇ ਪਸਮਾ ਕਿੰਨਾ ਚੰਗਾ ਸੁੱਟਿਆ ਝੋਟੀ ਨੇ, ਕੱਲਾ ਕੱਲਾ ਥਣ, ਦੂਰ ਤੇ ਲੇਵੇ ਦਾ ਕੋਈ ਅੰਤ ਨਹੀਂ, ਸਾਈਜ਼ ਬਣਾ ਕੇ।
ਓਕੇ ਓਕੇ, ਆਹ ਦੇਖੋ। ਠੀਕ ਆ ਵੀਰੇ। ਤੇ ਆਹ ਗੱਭਣ ਦੀ ਗੱਲ ਕਰ ਲਈਏ ਹੁਣ ਆਪਾਂ।
ਹਾਂ, ਗੱਬਣ ਦਾ ਇਹਦਾ ਵੀਰੇ ਹੈਗਾ 16 ਕਿਲੋ ਇਹਨੇ ਦਿੱਤਾ ਪਲੂਣ ਨੇ ਦੁੱਧ।
ਦੁੱਧ ਦਿੱਤਾ ਵਾ ਇਹਦਾ ਵੀਰੇ
ਇਹਦਾ 16 ਕਿਲੋ ਆ ਬੂਟੇ ਦੁੱਧ।
16 ਕਿਲੋ। ਤੇ ਕਿੰਨੇ ਦਿਨ ਕੱਟੂਗੀ?
ਹਾਂ, ਪਲੂਣ ਦਾ ਰਿਕਾਰਡ ਹੈ ਕਿ ਦੂਜੇ ਸੂਏ ਸੂੰਦੀ ਆ, 6 ਦੰਦ ਹੈ।
ਕਿੰਨੇ ਦਿਨ ਕੱਟੂਗੀ?
ਦਿਨ ਲੈ ਜੂ ਹਫਤਾ ਵੀਰੇ, ਹਫਤਾ ਜਮਾ ਲੈ ਜੂ ਪੱਕਾ।
ਦਿਨ ਕਿੰਨੇ ਕੁ? ਹਫਤਾ ਲੈ ਜੂ ਹਨਾ।
ਮਾਲਕਾਂ ਨੇ 9 ਦਿਨ ਦੱਸਿਆ ਜੀ, ਤੇ ਕੱਲ ਆਈਆਂ ਇਹ ਰਾਤ। ਹਾਂ, ਸਹੀ ਵੀਰੇ 18 ਕਿਲੋ ਦੁੱਧ ਖਰਾ ਦੇ ਦੂ ਝੋਟੀ ਨਹੀਂ ਕਰੀ।
ਸਹੀ ਦੁੱਧ ਕਿੰਨਾ ਦੇ ਦੂਗੀ ਰਾਜ? ਤੀਜੇ ਕਿ ਦੂਜੇ? ਇਹ ਦੂਜੇ।
ਇਹ ਦੂਜੇ ਸੂਏ ਵੀਰੇ, ਇਹਦਾ 16 ਕਿਲੋ ਵੀਰੇ ਪਹਿਲੇ ਸੂਏ ਦਿੱਤਾ।
ਕਿੰਨਾ ਦੁੱਧ ਕੱਢਿਆ ਪਹਿਲੇ ਸੂਏ? ਰਾਜੂ ਕੱਢੀ ਇਹਨੂੰ ਬਾਹਰ ਨੂੰ ਤੋੜ ਕੇ ਦਿਖਾਈਏ ਤੇ ਸਿੰਗ ਸੁੰਗ ਕਰੋ ਚੈੱਕ। ਤੇ ਕੱਦ ਕਾਠ ਮੈਂ ਤੁਹਾਨੂੰ ਫੇਰ ਦੱਸ ਦਿਆਂ।
ਅਗਲਾ ਇਹ ਨਾ ਕਹਦੇ ਘੋੜੇ ਜਿੱਡੀ ਆ ਉਹ।
ਹਾਂ, ਵੱਡਾ ਸਾਈਜ਼ ਆ। ਨਹੀਂ ਵੱਡਾ।
ਹਾਂ, ਲੰਮੀ, ਮੈਂ ਕਹਿੰਦਾ ਕੋਈ ਅੰਤ ਹੀ ਨਹੀਂ।
ਬਾਕੀ ਇਹ ਸਿੰਗ ਸ਼ਿਕਾਰ ਵੀ ਸੋਹਣੇ ਆ ਹਨਾ ਸਾਰਿਆਂ ਦੇ। ਠੀਕ ਆ ਜੀ, ਲੈ ਚੱਲੋ।
ਸਿੰਗ ਥਣ ਲੇਵੇ, ਪਿੱਠ ਪੂਰਾ ਬਟਨ ਵਾਲਾ ਲੇਵਾ
ਆਹ ਸਾਰਿਆਂ ਨੂੰ ਵੱਡੀ ਝੋਟੀ ਆ ਮੇਰੇ ਹਿਸਾਬ ਨਾਲ ਹਨਾ।
ਸਾਰਿਆਂ ਨੂੰ, ਕੱਦ ਕਾਠ ਤੇ ਵੱਡੀ।
ਆਹ ਦੇਖੋ ਜੀ, ਦੂਜੀ ਦਾ ਲੇਵਾ ਫੇਰ ਦੇਖੋ ਖੜੀ ਦਾ। ਆਹ ਕਰੋ ਜੀ ਚੈੱਕ। ਤੇ ਬਟਨ ਲੱਗੇ ਵੇ ਹਨਾ, ਦਿਖਾਵਾਂਗੇ।
ਹਾਂ, ਲੇਵੇ ਤੇ ਬਟਨ ਤੇ ਸਾਈਜ਼ ਦੂਰੋਂ ਸਾਈਜ਼ ਦਿਖਾ ਦੇ ਭਾਵੇਂ, ਦੇਖ ਜੱਜਮੈਂਟ ਆ ਜਾਂਦੀ ਹੈ ਦੂਰੋਂ ਅਗਲੇ ਨੂੰ ਵੀ ਹਾਂ ਬਾਕੀ ਹੈਗੀ ਹੈ ਕਿ ਨਹੀਂ ਹੈਗੀ।
ਆਹ ਦੇਖੋ ਜੀ, ਸਾਈਜ਼ ਫੁੱਲ। ਓਕੇ ਓਕੇ ਓਕੇ, ਠੀਕ ਆ ਵੀਰੇ। ਨਹੀਂ ਹੈਗੀ ਆ ਵੀਰੇ, ਹੈਗੀ ਆ।
ਜ਼ਿਆਦਾ ਨੇੜੇ ਕਰਕੇ ਵਿਖਾਈ ਜਾਂਦੇ ਆ।
ਨਹੀਂ ਨਹੀਂ ਵੀਰੇ, ਆਪਾਂ ਸੈਂਪਲ ਦਿਖਾਉਣੇ ਆ ਜਮਾਂ। ਲੈ ਚਲੋ ਜੀ, ਜਿਵੇਂ ਹੈਗੀ ਆ ਉਵੇਂ ਦੀ ਦਿਖਾਉਣੇ ਆ, ਕੋਈ ਵੱਡੀ ਛੋਟੀ ਨਹੀਂ ਆਪਾਂ ਦਿਖਾਉਂਦੇ।
ਹਾਂ,
ਤੁਹਾਡਾ ਮਨ ਖੁਸ਼ ਹੋਊਗਾ ਜਦੋਂ ਕੋਲੇ ਆਉਂਗੇ। ਵੱਡੀ ਝੋਟੀ ਆ, ਕਹਿ ਸਕਦੇ ਆ ਵੀਰੇ, ਕਹਿ ਸਕਦੇ ਆ ਆਪਾਂ।
ਹਾਥੀ ਜਿੱਡੀ ਹਾਥੀ ਜਿੱਡੀ ਮੈਂ ਹਾਂ ਅਗਲਾ ਕਹਿਣ ਦੀਆਂ ਗੱਲਾਂ ਹੀ। ਲੇਵਾ ਲੈ ਦੇਖ, ਇਹ ਲੈ ਝੋਟੀ ਨੂੰ ਲੇਵਾ ਦੇ ਆ, ਤੋਪੇ ਤੋੜ ਦੂ, ਹਜੇ ਹਫਤਾ ਲੈ ਜੂ, ਬਟਨਾਂ ਵਾਲਾ ਲੇਵਾ।
ਤੇ ਥਣ ਦੇਖ ਦੂਹਰਾ ਲੱਗਿਆ ਵਾ ਹਨਾ। ਓਕੇ ਓਕੇ, ਠੀਕ ਆ ਵੀਰੇ। ਕਿੰਨਾ ਦੁੱਧ ਦੱਸਿਆ ਕੱਢ ਦੂਗੀ?
ਬਾਈ 16 ਕਿਲੋ ਪਲੂਣ ਨੇ ਦਿੱਤਾ, ਇਸ ਕੀ 18 ਕਿਲੋ ਦੁੱਧ ਦੇ ਦੂ ਗਾਰੰਟੀ ਨਾਲ।
ਬਾਕੀ ਕੁਆਲਿਟੀ ਬਹੁਤ ਆ ਹਨਾ।
ਖਰੀ ਮੈਂ ਕਹਿੰਦਾ ਪਿਓਰ ਮੋਹਰਾ ਯਾਰ, ਕਿਤੇ ਵੀ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਸੀਵਨ ਦੱਸਿਆ ਬੰਦਿਆਂ ਨੇ।
ਆਹੋ ਚਲੋ ਦੱਸਤਾ, ਵਧੀਆ ਗੱਲ।
ਬਾਕੀ ਆ ਸਿੰਗ ਸੁੰਗ ਚੈੱਕ ਕਰਾ ਦਿੱਤਾ ਹੁਣ ਧੋਣ ਦੇਖ।
ਦਿਸੀ ਜਾਂਦੇ ਆ ਵੀਰੇ, ਐ ਲੰਮੀ ਧੌਣ ਆ ਤੇ ਪੂਛ ਪਤਲੀ ਆ, ਭਾਵੇਂ ਇੰਨੂ ਬਣਾ ਲਓ ਹਨਾ ਪੂਛ ਦਾ।
ਹਾਂ, ਆ ਨਾੜ ਨੂੜ ਚੈੱਕ ਕਰਾ ਦੇ ਇੱਧਰ ਦੀ, ਲੈ ਥਣ ਦਿਖਾ ਦੇ ਨਾਲ।
ਓਕੇ, ਆਹ ਦੇਖੋ ਜੀ, ਥਣ ਚਾਰੇ ਨਿਖੜਵੇਂ ਪੂਰੇ ਗੈਪ ਤੇ ਜੀ। ਤੇ ਨਾੜ ਕਰੋ ਚੈੱਕ ਤੇ ਫੇਸ ਫੇਰ ਕਰੋ ਚੈੱਕ। ਆ ਦੇਖੋ ਸਿੰਗ ਦੇਖੋ, ਓਰੀਜਨਲ ਆ।
ਟੋਬੇ ਤੇ ਜਾਂਦੀ ਕਰਕੇ ਆ ਬੂਰਾ ਜਿਹਾ ਸਿਰ ਉਹ
ਤੇ ਬਾਕੀ ਦਾ ਇੱਕ ਰਾਜ ਹੋਰ ਗੱਲ ਆ, ਆਪਣੇ ਸਿੰਗ ਜਮਾਂ ਸਹੀ ਹੁੰਦੇ ਹਨਾ, ਕੋਈ ਘੜਿਆ ਨਹੀਂ ਹੁੰਦਾ, ਕੋਈ ਬਣਾਇਆ ਨਹੀਂ ਹੁੰਦਾ।
ਮੈਂ ਨਾ ਕੋਈ ਰੀਜਨਲ ਸਿੰਗ ਆ, ਤੇ ਬਾਕੀ ਆ ਬੂਰਾ ਜਿਹਾ ਰੰਗ ਤਾਂ ਸਿਰ ਦਾ ਟੋਬੇ ਦਾ ਕਰਕੇ, ਟੋਬੇ ਦਾ ਕਰਕੇ ਹੋ ਜਾਂਦਾ।
ਠੀਕ ਆ। ਨਹੀਂ ਇਹ ਕੁਆਲਿਟੀ ਉਹ ਹੋ ਜਾਂਦਾ ਜੀ। ਠੀਕ ਆ। ਤੇ ਪੈਸੇ?
ਪੈਸੇ ਵੀਰੇ ਫੋਨ ਤੇ ਕਰਾਂਗੇ ਇਹਦੇ।
ਠੀਕ ਹੈ, ਇਹਦਾ ਫੋਨ ਤੇ ਕਰ ਲਾਂਗੇ।
ਝੋਟੀ ਪੂਰੀ ਸਾਈਜ਼ ਵਾਈਜ਼ ਵਾਲੀ ਆ, ਅਗਲਾ ਜਿਹਨੇ ਸ਼ੌਂਕ ਨਾਲ ਲੈਣੀ ਆ ਉਹ ਐ ਕਹੂਗਾ ਵੀ ਠੀਕ ਆ ਯਾਰ।
ਬਾਕੀ ਦੀ ਚੱਲ ਆਏ ਆ ਵੀ ਹੁਣ 5-4 ਹਜ਼ਾਰ ਘੱਟ।
ਹਾਂ, ਆਈ ਦਿਨੋਂ ਵੀ ਦੇਖ ਲੈ ਗਿੱਠ ਲੰਘਦੀ ਆ ਪਹਿਲੀ ਝੋਟੀ ਨੂੰ ਵੀ।
ਓਕੇ, ਹੁਣ 5-4 ਹਜ਼ਾਰ ਘੱਟ ਮਿਲ ਜੂ ਜੀ ਸੂਪ ਹੀ ਆਪਾਂ ਵੀਡੀਓ ਇਹਦੀ ਪਾਉਣੀ ਪਾਉਣੀ ਆ ਹਨਾ।
ਉਹ ਤਾਂ ਪਾਉਣੀ ਆ, ਲਾਜ਼ਮੀ ਪਾਉਣੀ ਆ, ਹੱਕ ਜਦਾ ਆ।
ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰ ਲਈਏ ਇੱਧਰ ਜੀ ਵੀਰੇ,
ਇਹ ਵੀਰੇ ਦੂਜਾ ਸੂਆ ਸੂਈ ਵੀ ਆ ਰਹਿਣ ਨਾਲ।
ਕਿੰਨਾ ਜਮਾ ਦੁੱਧ ਕਿੰਨਾ ਰੈਡੀ ਹੈ ਇਹ ਥੱਲੇ?
ਦੁੱਧ 11 ਕਿਲੋ ਮਿਣ ਕੇ ਲੈ ਜਾ ਭਾਵਾਂ ਦੀ ਅਗਲਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਦੋ ਇਹਨੂੰ ਹੋ ਗਿਆ ਅੱਜ ਬਈ ਚੌਥਾ ਦਿਨ ਆ।
ਚੌਥਾ ਦਿਨ। ਠੀਕ ਆ ਜੀ।
ਹਾਂ, ਦੂਜਾ ਸੂਆ 11 ਕਿਲੋ ਦੁੱਧ ਰੈਡੀ ਆ ਜਮਾ।
ਤੇ 11 ਕਿਲੋ ਮਿਲ।
ਕਹਿਣ ਦੀਆਂ ਗੱਲਾਂ ਨਹੀਂ, ਧਾਰ ਪੋਲੀ ਗੰਨੇ ਵਰਗੀ।
ਠੀਕ ਆ ਜੀ। ਤੇ ਕਿੰਨਾ ਦੁੱਧ ਕਰ ਜੂਗੀ ਹੋਰ?
ਦੁੱਧ ਵੀਰੇ ਇਹ ਦੇ ਦੂ 14 ਤੇ 15 ਦੇ ਕਰੀਬ ਦੁੱਧ ਦੇ ਦੂ।
ਤੇ ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ?
ਜਿਹੜੇ ਹਿਸਾਬ ਨਾਲ ਚੱਲੀ ਆ ਝੋਟੀ, 4 ਦਿਨਾਂ 'ਚ ਇੰਨਾ ਦੁੱਧ ਹੈ।
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹੁਣ ਅੱਜ ਚੌਥਾ ਦਿਨ ਆ, 11 ਕਿਲੋ ਰੈਡੀ ਆ ਦੁੱਧ।
ਹੁਣ ਰਾਜ ਮੈਂ ਇੱਕ ਗੱਲ ਹੋਰ ਵੇਖੀ ਹੈਗੀ, ਜਿਵੇਂ ਮੈਂ ਵੀਡੀਓ, ਮੇਰਾ ਕੰਮ ਤੜਕੇ ਤੋਂ ਲੈ ਕੇ ਆਥਣ ਦਾ ਹੀ ਇਹੀ ਆ, ਮੈਂ ਲੋਕਾਂ ਦੇ ਕੈਮਰੇ ਲੈ ਕੇ ਜਾਂਦਾ, ਪਸ਼ੂ ਐਂ ਲੱਸੇ ਦਰਾ ਦਰਾ ਭੱਜਦੇ, ਤੇਰੇ ਪਸ਼ੂ ਨਹੀਂ ਯਾਰ ਜਮਾਂ ਹੀ ਭੱਜਦੇ ਭੁੱਜਦੇ।
ਹਾਂ, ਆਪਾਂ ਮਾਲ ਫਿਰ ਬਾਹਰਲਾ ਲੈਂਦੇ ਆ ਨਾ, ਆਪਾਂ ਛੱਪੜਾਂ ਛੁੱਪੜਾਂ ਤੇ ਜਾਂਦਾ ਮਾਲ।
ਠੀਕ ਆ, ਓਕੇ।
ਹੁਣ ਇਹ ਜਿਹੜੇ ਪਿੰਡਾਂ 'ਚ ਝੋਟੀਆਂ ਲਈਆਂ ਸਾਰੀਆਂ ਬਾਹਰ ਜਾਂਦੀਆਂ, ਰੱਸੀ 'ਚ ਬੰਨੀ।
ਹਾਂ, ਐ ਨਹੀਂ ਵੀ ਹੁਣ ਭਾਵੇਂ ਰੱਸੀ 'ਚ ਬੰਨੀ ਫਿਰ ਇਹਨੂੰ।
ਫਿਰ ਹੁਣ ਬੱਚਿਆਂ ਦੀ ਕਾਹਲ ਕਰਦੇ ਹੁਣ ਤਾਂ ਇਹਨਾਂ ਨੂੰ ਕੋਈ ਚੱਕਰ ਨਹੀਂ।
ਹਾਂ, ਉਹ ਜਮੀ ਨਹੀਂ, ਮੈਂ ਕਿਹਾ ਇਹ ਗੱਲ ਮੈਂ ਨੋਟ ਕੀਤੀ ਹੈਗੀ।
ਲੈ ਆ ਵੀ ਹੁਣ ਅਸੀਂ ਖੜੀਆਂ ਨੇ ਝੋਟੀਆਂ, ਲੈ
ਚਲੋ ਵੀਰੇ ਇਹਦੇ ਥੱਲੇ ਛੱਡੋ ਬੱਚਾ, ਧਾਰਾਂ ਮਰਾ ਗਿਆ ਇਹਦੀਆਂ।
ਮਾਰਦੇ ਆ।
ਤੇ ਸਾਈਜ਼ ਇਹਦਾ ਵੀ ਫੁੱਲ ਆ ਹਨਾ, ਫੁੱਲ ਸਾਈਜ਼ ਆ ਜੀ।
ਫੁੱਲ ਸਾਈਜ਼ ਬੈ ਵਾਲੀ।
ਤੇ ਮਾਰਿਓ ਧਾਰਾਂ ਇਹਦੀਆਂ। ਦੇਖੋ ਵੀਰੋ ਬੱਚਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ, ਕਰੋ ਚੈੱਕ। ਤੇ ਬੱਚਾ ਬੁੱਚਾ ਪੂਰਾ ਫੁੱਲ ਚੜ੍ਹਦੀ ਆ। ਬਾਕੀ ਇਹ ਦੂਜਾ ਸੂਆ ਹਨਾ ਰਾਜ?
ਦੂਜਾ ਸੂਆ, ਕੋਈ ਚੱਕਰ ਹੀ ਨਹੀਂ ਯਾਰ।
ਠੀਕ ਆ, ਮਾਰੋ ਵੀਰੇ ਧਾਰਾਂ। ਤੇ ਰਾਜ ਡਰਨ ਡੁਰਨ ਵਾਲੀ ਲੱਤਾਂ ਲੁੱਤਾਂ ਜੀਆਂ ਮਾਰਨਾ ਇਹ ਤਾਂ ਵੀਰ ਬਣ ਕੇ ਲਿਆਈ ਵੀ ਨਾ ਕੋਈ। ਠੀਕ ਆ, ਠੀਕ ਆ, ਠੀਕ ਆ ਵੀਰੇ, ਕਿਉਂਕਿ ਮਾਲ ਵੇਚਣਾ ਤੂੰ ਆਨਲਾਈਨ।
ਮੈਂ ਕਿਹਾ ਕੋਈ ਚੱਕਰ ਹੀ ਨਹੀਂ ਯਾਰ, ਆਪਣਾ ਮਾਲ ਖਰਾ ਹੁੰਦਾ ਸਾਰਾ। ਲੈ ਪੁੱਤ,
ਚਲੋ ਮਾਰੋ ਜੀ ਧਾਰਾਂ ਮਾਰੋ।
ਉਹੀ ਤਾਂ ਗੱਲ ਆ, ਬੱਚਾ ਮੂੰਹ ਨੂੰ ਕਰ ਦੇ ਪੁੱਤ।
ਐਵੇਂ ਕੋਈ ਲਾਂਭਾ ਦੇਵੇ ਜਾਂ ਕਿਸੇ ਧੀ ਭੈਣ ਦੀ ਲੱਤ ਬਾਂਹ ਤੋੜ ਦੇ, ਖੱਲੜ ਮਾੜਾ ਕੰਮ ਆ ਹਨਾ।
ਨਾ ਨਾ ਨਾ, ਕੋਈ ਉਹੀ ਜਿਹੀ ਕੰਮ ਹੀ ਨਹੀਂ ਕਰਨਾ ਬਈ ਆਪਾਂ।
ਠੀਕ ਆ ਜੀ। ਆਹ ਦੇਖੋ ਜੀ।
ਐਂ ਦੱਸੂਗੀ ਵੀ ਹਾਂ ਮੈਨੂੰ ਚੋਈ ਜਾਂਦੇ ਆ।
ਓਕੇ ਓਕੇ, ਠੀਕ ਆ ਵੀਰੇ।
ਲੈ ਰੋਕ ਰੋਕ ਦਾ ਥੂਣ ਲੱਗਿਆ ਵਾ ਬਾਹਲਾ ਚੰਗਾ।
ਦੁੱਧ 'ਚ ਨਾ ਰਾਜ ਜਮਾ ਹੀ ਫਰਕ ਨਿਕਲੇ ਭਾਵੇਂ ਕਿਲੋ।
ਦੁੱਧ 11 ਕਿਲੋ ਕਹਿ ਕੇ ਦਿੰਨੇ ਆਪਾਂ ਹੁਣ ਤਰੈੜੀ, ਭਾਵੇਂ ਦੀ ਚੋ ਕੇ ਲੈ ਭਾਵੇਂ ਦੀ ਐਂ ਮੰਗਾ ਲੈ, ਗਾਰੰਟੀ ਹੋਊ ਆਪਣੀ।
ਠੀਕ ਆ, ਠੀਕ ਆ, ਓਕੇ ਵੀਰੇ।
ਲੈ ਚੋਣ ਤਾਂ ਯਾਰ ਗਾਂ ਨੂੰ ਵੀ ਪੋਲੀ ਆ। ਲੈ
ਵੀਡੀਓ ਬਣਾਉਣ ਦਾ ਟਾਈਮ ਆਪਣਾ 12-1 ਵਜੇ ਦਾ ਜੀ। ਠੀਕ ਆ।
ਬਾਹਲੀ ਖਰੀ। ਲੈ ਆਹ ਦਿਖਾ ਦੇ ਕੋਲੋਂ ਮਾਰ ਕੇ, ਤੂੰ ਦਿਖਾ ਦੇ ਬੂਟੇ ਇੱਕ ਅਗਲਾ, ਜਿਵੇਂ ਕੱਲ ਤੂੰ ਦਿਖਾਈ ਸੀ, ਬਾਕੀ ਦਿਖਾ ਦੇ।
ਤੇ ਰਾਜ ਇਹਦੇ ਕਿੰਨੇ ਪੈਸੇ ਹੈਗੇ? ਦਿਖੀ ਜਾਂਦਾ ਵੀਰੇ, ਦਿਖੀ ਜਾਂਦਾ। ਲਓ ਜੀ, ਆਹ ਦੇਖੋ ਜੀ, ਦੇਖੋ ਧਾਰਾਂ ਵੇਖੋ ਤੁਸੀਂ, ਆਪਣੇ ਹੱਥ ਨਾਲ ਵੀ ਮੈਂ ਮਾਰ ਕੇ ਦਿਖਾਉਣਾ, ਚਾਰਾਂ ਚੋਂ ਹੀ ਮਾਰ ਦਿੰਦੇ ਆ।
ਹਾਂ, ਚਾਰਾਂ ਦੀਆਂ ਗਿੱਟ ਆ, ਨਾਲੇ ਥਣ ਪਤਾ ਲੱਗ ਜਾਂਦਾ ਅਗਲੇ ਨੂੰ।
ਆਹ ਦੇਖੋ ਕੈਮਰਾ ਵੀ ਮੇਰੇ ਹੀ ਫੜਿਆ ਵਾ, ਨਾਲੇ ਹਿੱਲੀ ਨਹੀਂ ਕੈਮਰਾ ਚੱਕੀ ਫਿਰਦਾ ਜੀ, ਦੇਖ। ਠੀਕ ਆ ਜੀ, ਆਹ ਤੁਹਾਨੂੰ।
ਹਾਂ, ਸੀਲ ਦੀ ਇਹੀ ਨਿਸ਼ਾਨੀ ਆ ਸੀਲ ਦੀ ਹੈ।
ਠੀਕ ਆ ਵੀਰੇ।
ਨਹੀਂ ਉਹ ਮਾਰਦੀ ਛਾਲ ਜਦੋਂ ਕੈਮਰਾ ਦੇਖ ਲੈਂਦਾ।
ਚਲੋ ਹੁਣ ਪੈਸੇ ਦੱਸੋ।
ਪੈਸੇ ਦਾ ਵੀਰੇ 1,15,000 ਦੀ ਆਪਾਂ ਲੈਣ ਦੇਣ ਦੀ ਆ, ਠੀਕ ਆ।
ਠੀਕ ਆ ਵੀਰੇ, ਠੀਕ ਆ,
ਚਲ ਮੌਕੇ ਤੇ ਮਾਨਤਾਨ ਹੋ ਜਾਂਦਾ।
ਹੋ ਜੂ ਮਾਨਤਾਨ।
ਝੋਟੀ 14 ਕਿਲੋ ਮੰਨ ਕੇ ਦੁੱਧ ਲੈ ਜੇ, ਆਪਾਂ ਗਾਰੰਟੀ ਨਾਲ ਦੇ ਦਾਂਗੇ।
ਠੀਕ ਆ ਵੀਰੇ, ਠੀਕ ਹੈ।
ਹਾਂ, ਤੋੜ ਕੇ ਦਿਖਾ ਪੁੱਤ ਇੱਕ ਵਾਰੀ ਫਿਰ ਮਾਰ ਕੇ ਤੋੜ ਦੇ।
ਤੋਰ ਦਿਓ, ਤੋਰ ਦਿਓ, ਤੋਰ ਦਿਓ, ਤੋਰੋ। ਉਤਰੇ ਹੀ ਜਮਾ।
ਆਪਾਂ ਤਾਂ
ਉਤਰੇ ਹੀ ਚੌਥਾ ਦੇਣਾ ਨਾੜੂ ਤੋਂ ਬੱਚੇ ਦੇ ਦੰਦ ਦਿਖਾ ਦੇ, ਚੈੱਕ ਕਰਾ ਦੇ, ਕੋਈ ਚੱਕਰ ਨਹੀਂ।
ਨਹੀਂ, ਠੀਕ ਆ ਵੀਰੇ, ਠੀਕ ਆ। ਬਾਕੀ ਦੁੱਧ ਰੈਡੀ ਆ?
ਦੁੱਧ ਰੈਡੀ ਆ ਜਿਹੜਾ ਬੌਲੀ ਆ ਹੁਣ 11 ਕਿਲੋ।
ਠੀਕ ਹੈ ਜੀ, ਠੀਕ ਆ ਜੀ। ਤੇ ਬਾਕੀ ਸ਼ਾਈਨਿੰਗ ਵਗੈਰਾ ਪਿੰਡੇ ਤੇ ਬਹੁਤ ਜ਼ਿਆਦਾ ਹੈ ਹਨਾ।
ਮੈਂ ਕਹਿੰਦਾ ਕੋਈ ਰੰਗ ਰੁੰਗ ਲੱਗਿਆ, ਕਾਲੀ ਨਾਗ ਵਰਗੀ ਆ।
ਓਕੇ ਵੀਰੇ, ਮੋੜ ਲਿਓ ਵੀਰੇ।
ਬਾਕੀ ਚੋਣ ਦਾ ਤਾਂ ਕੋਈ ਅੰਤ ਹੀ ਨਹੀਂ, ਭਾਵੇਂ ਜਵਾਕ ਚੋਈ ਜਾਵੇ।
ਆ ਦੇਖੋ ਹੁਣ
ਤਿੰਨੇ ਟੌਪਰ ਝੋਟੀਆਂ ਯਾਰ ਆਪਣਾ।
ਤੋਰ ਕੇ ਦਿਖਾਉਣ ਦਾ ਆਪਣਾ ਮਤਲਬ ਪਤਾ ਪਸਮਾ ਕੇ ਕੀ ਹੁੰਦਾ ਜੀ, ਵੀ ਤੁਹਾਨੂੰ ਪਤਾ ਲੱਗ ਜੇ ਪਹਿਲਾਂ ਬਿਨਾਂ ਪਸਮਾ ਤੋਂ ਸੀਗੀ ਵੀ ਝੋਟੀ ਸਾਹਮਣੇ ਉਤਰੀ ਆ ਹਨਾ, ਵੀ ਐਵੇਂ ਅਗਲਾ ਕਹਿੰਦਾ ਛੱਡੀ ਵੀ ਆ ਜਾਂ ਉਹ ਆ ਜਾਂ ਉਹੋ ਜੀ ਕੋਈ ਗੱਲ ਨਹੀਂ ਹੈਗੀ।
ਹਾਂ
ਆ ਦੇਖੋ, ਬਸ ਲੈ ਚੱਲ, ਵੀਡੀਓ ਆਪਣੀ ਲੰਮੀ ਹੋ ਜਾਂਦੀ, ਲੈ ਚੱਲ।
ਹਾਂ, ਟੌਪਰ ਝੋਟੀ ਆ, ਟੌਪਰ ਦੁੱਧ ਵਾਲੀਆਂ।
ਠੀਕ ਆ ਜੀ।
ਐ ਨਹੀਂ ਕੋਈ ਕਹਿ ਸਕਦਾ ਵੀ ਅਗਲਾ ਵੀ ਜਮਾ 11 12 ਕਿਲੋ ਦਾ ਮਿਣ ਕੇ ਦੇ ਦਿਆਂਗੇ ਹੁਣ ਆਪਾਂ।
ਬਾਕੀ ਮਾਲ ਦਾ ਆਪਣੇ ਕੋਲ ਹੋਰ ਵੀ ਖੜੀਆਂ ਹਨਾ ਤਿੰਨ ਚਾਰ,
ਹਾਂ ਖਰੀਆਂ ਨੇ, ਆਹ ਤਾਂ ਝੋਟੀ ਵਿਕੀ ਵੀ ਆ, ਜਾਣੀ ਆ।
ਇਹ ਤਾਂ ਵਿਕੀ ਪਿਆ।
ਆਹ ਜਿੰਨੇ ਆਈਆਂ ਸੀ ਉਹ ਦੋ ਦੀ ਪਾਈ ਨਹੀਂ ਆਪਾਂ ਗੱਭਣਾ ਸੀ।
ਠੀਕ ਆ ਵੀਰੇ।
ਆਹ ਚੰਗੀ ਹੁਣ ਆਹ ਦੇਖ ਝੋਟੀਆਂ ਦੇ ਲੇਖੇ ਆ ਯਾਰ ਬੂਟੇ।
ਤਿੰਨ ਝੋਟੀਆਂ ਸੀ ਵੀਰੇ, ਤਿੰਨੇ ਤੁਹਾਨੂੰ ਦਿਖਾਤੇ, ਕਰ ਲਓ ਚੈੱਕ।
ਹੈਂ
ਆਹ ਦੇਖੋ 2 ਨੰਬਰ ਵਾਲੀ ਗੱਬਣ, ਮੁੱਲ ਇਹਦਾ ਫੋਨ ਤੇ ਇਹਦਾ 1,18,000 ਰੁਪਇਆ ਹਨਾ।
ਹਾਂਜੀ ਹਾਂ
1.18 ਤੇ ਹਜੇ ਸੂਈ ਆ, ਬੱਚਾ ਉੱਠਣ ਨਹੀਂ ਲੱਗਿਆ।
ਹਾਂ,
ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।
14 15 ਦੀ ਰੇਂਜ ਵਾਲੀਆਂ ਮਈਆਂ ਯਾਰ ਸਾਰੀਆਂ ਝੋਟੀਆਂ ਬੂਟੇ ਆਪਣੇ ਕੋਲ।
ਠੀਕ ਆ ਵੀਰੇ, ਤੇ ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।